ਸੰਤਾਂ ਪਿੰਡਰਾ ਵਾਲੇ ਬੜੇ ਹਾਜਰ ਜਵਾਬੀ ਸਨ ਤੇ ਉਸ ਵੇਲੇ ਤੇ ਇੱਕ ਮੰਨੇ ਪਰਮੰਨੇ ਵਕੀਲ ਜੇਠ ਮਲਾਨੀ ਨੇ ਸੋਚਿਆ ਕਿ ਮੈਂ ਸੰਤਾਂ ਦੀ ਬੋਲਤੀ ਬੰਦ ਕਰਨੀ ਹੈ ਬੜੀ ਤਿਆਰੀ ਕੀਤੀ ਕਿ ਮੈਂ ਸਵਾਲ ਹੀ ਇਹੋ ਜੇ ਕਰਨੇ ਆ ਕਿ ਪਿੰਡਰਾ ਵਾਲੇ ਸੰਤਾਂ ਕੋਲ ਕੋਈ ਜਵਾਬ ਹੀ ਨਾ ਹੋਵੇ ਦੇ ਪੂਰੀ ਤਿਆਰੀ ਨਾਲ ਸੰਤਾਂ ਕੋਲ ਆਇਆ ਤੇ ਆ ਕੇ ਪਹਿਲਾ ਸਵਾਲ ਕੀਤਾ ਕਿ ਤੁਸੀਂ ਸੰਤੋ ਸੰਤਾਂ ਨੇ ਕਿਹਾ ਜੀ ਮੈਂ ਸਿੰਘ ਹਾਂ ਕਹਿੰਦੇ ਸੰਗਤ ਤੁਹਾਨੂੰ ਸੰਤ ਕਹਿੰਦੀ ਹੈ ਕਹਿੰਦੇ ਇਹ ਤਾਂ ਫਿਰ ਪਹਿਲਾ ਸਵਾਲ ਹੀ ਤੂੰ ਗਲਤ ਕਰਤਾ ਜੇ ਸੰਗਤ ਕਹਿੰਦੀ ਹੈ ਤੇ ਸੰਗਤ ਦਾ ਸਵਾਲ ਪੰਦਾ ਸੰਗਤ ਨੂੰ ਕਰੋ ਪੱਛੋ ਵੀ ਕਿਉਂ ਕਹਿੰਦੀ ਹੋ ਜੇਠ ਮਲਾਨੀ ਪਹਿਲੇ ਸਵਾਲ ਤੇ ਚੁੱਪ ਤੇ ਦੂਜਾ ਸਵਾਲ ਕਰਦਾ ਕਹਿੰਦੇ ਤੁਸੀਂ ਹਥਿਆਰ ਕਿਉਂ ਰੱਖੇ ਤੇ ਇਹ ਸ਼ਾਂਤੀ ਭੰਗ ਕਰਦੇ ਆ ਅਫਸਰਾਂ ਵਾਲੇ ਕਹਿੰਦੇ ਅਸੀਂ ਤੇ ਹਥਿਆਰ ਰੱਖੇ ਤਾਂ ਕਿ ਨਾਲ ਸ਼ਾਂਤੀ ਰਹਿੰਦੀ ਤੁਸੀਂ ਕਹਿੰਦੇ ਜੇ ਸ਼ਾਂਤੀ ਭੰਗ ਕਰਦੇ ਆ ਕਹਿੰਦਾ ਨਹੀਂ ਜੀ ਸ਼ਾਂਤੀ ਭੰਗ ਕਰਦੇ ਆ ਸੰਤ ਜੀ ਕਹਿੰਦੇ ਫਿਰ ਸੋਚ ਲੈ ਇੱਕ ਵਾਰ ਪੱਕੀ ਗੱਲ ਆ ਕਿ ਤੂੰ ਜੋ ਕਹਿ ਰਿਹਾ ਸ਼ਾਂਤੀ ਭੰਗ ਕਰਦੇ ਆ ਆਪਣੀ ਗੱਲ ਤੇ ਤੈਨੂੰ ਪੂਰਾ ਯਕੀਨ ਆ ਕਿ ਵਾਕਿਆ ਹੀ ਇਦਾਂ ਹੈ ਕਹਿੰਦਾ ਜੀ ਬਿਲਕੁਲ ਜੀ ਸ਼ਾਂਤੀ ਭੰਗ ਕਰਦੇ ਆ ਸੰਤ ਜੀ ਕਹਿੰਦਾ ਕਿ ਜੇ ਵਾਕਿਆ ਹੀ ਤੁਹਾਨੂੰ ਲੱਗਦਾ ਕਿ ਹਥਿਆਰ ਸ਼ਾਂਤੀ ਭੰਗ ਕਰਦੇ ਆ ਤੇ ਜਿਹੜੀਆਂ ਚైనా ਪਾਕਿਸਤਾਨ ਦੇ ਬਾਰਡਰ ਤੇ ਹਥਿਆਰਬੰ